ਹੋ ਗਿਆ।
ਆ ਘਰ ਵਾਲੀ ਨੇ ਭੇਜਿਆ ਦੀ ਨੇ।
ਹਾਂ ਤੇਰੀ ਘਰ ਵਾਲੇ ਨੇ ਭੇਜੇ ਸਾਰੀ
ਹਾਂ।
ਚਾਰ ਕਾਹਦਾ ਚਾਰ ਆ ਇਹ ਚ
ਠੀਕ ਹੈ।
ਉਹ ਇਹ ਮੰਮੀ ਦਾ ਜੂੜਾ
ਹਾਂ।
ਯੱਕ ਕਈਆਂ ਗੱਡੀਆਂ ਬਸ। ਰੋਣਾ ਕਾ ਤੂੰ ਹੁੰਨਾ ਤਾਂ ਜੇ ਜੂੜਾ ਕਰਾਉਣਾ ਹੁੰਨਾ।
ਕਿ ਮਾਮਾ ਤੂੰ ਵੀ ਆਈ ਕਰਦਾ ਹੁੰਦਾ ਸੀ ਨਿੱਕਾ ਹੁੰਦਾ।
ਉਹ ਮੇਰੇ ਹੋ ਜੂ ਜੂੜਾ ਉਹ ਤਾਰੇ।
ਹਾਂ ਹਾਂ।
ਤੂੰ ਜੂੜਾ ਖਾ ਲਿਆ ਅੱਜ? ਲਾ ਫਿਰ ਮੈਂ ਵੀ ਖਾ ਲਾਂ।
ਅੱਜ ਮੈਂ ਆਪਣੀ ਪੁਲਿਸ ਕਾਰ ਲੈ ਕੇ ਆਇਆ।
ਹਾਂ। ਉਹ ਮੇਰੇ ਹੋ ਜੂ ਜੂੜਾ।
ਪੁਲਿਸ ਦਾ
ਉਹ ਕਿਹਾ ਹੋ ਜਾਣਾ ਹੋ ਜਾਣਾ ਮਾਮਾ।
ਉਹ ਤਾਰੇ।
ਹੈਗਾ
ਹੋਊਗਾ ਫਿਰ।
ਹੋ ਜਾਣਾ ਹੁਣ ਤਾਂ ਵੱਡੇ ਹੋ ਗਏ।
ਫਰਾਈ ਜਵਾਕ ਨਾਲੇ ਜਵਾਕ ਗਵਾਬੀ ਜਵਾਕ
ਅੱਠ ਨੌ ਮਹੀਨੇ ਹੋ ਗਏ ਵੱਡੇ ਤਾਂ ਹੋਣੇ ਚਾਹੀਦੇ ਆ ਹੁਣ।
ਹਮ।
ਉਹ ਮੈਂ ਬਾਉਂਦਾ ਨਹੀਂ ਸੀਗਾ ਨਾ ਤਾਂ ਕਰਕੇ ਹਜੇ।
ਪੂਰੇ 11 12 ਸਾਲਾਂ ਬਾਅਦੋਂ ਕੇਸ ਅੱਜ ਰੱਖੇ ਆ। ਇਹ ਰੱਖੇ ਕਿਉਂ ਆ? ਇਹਦਾ ਕੀ ਰੀਜ਼ਨ ਆ? ਇਹ ਵੀ ਤੁਹਾਨੂੰ ਦੱਸਾਂਗੇ, ਜਲਦੀ ਦੱਸਾਂਗੇ ਵੀ ਕਿਉਂ ਰੱਖੇ ਆ, ਕਿਹਦੇ ਕਹਿਣ ਤੇ ਰੱਖੇ ਆ। ਹੁਣ ਬਹੁਤਿਆਂ ਨੇ ਸੋਚ ਜਾਣਾ ਵੀ ਇਹਦੇ ਘਰ ਵਾਲੀ ਨੇ ਕਿਹਾ ਹੋਣਾ ਤਾਂ ਰੱਖ ਲਏ, ਪਰ ਨਹੀਂ, ਉਹ ਕੋਈ ਹੋਰ ਇਨਸਾਨ ਸੀਗਾ ਜਿਹਨੂੰ ਮੈਂ ਬਹੁਤ ਦੁਖੀ ਕੀਤਾ ਸੀ। ਜਦੋਂ ਮੈਂ ਕੇਸ ਕੱਟਿਆ ਨਾ, ਉਹ ਬਹੁਤ ਦੁਖੀ ਹੋਇਆ ਸੀਗਾ।
ਮਾਮੇ ਦੀ ਮਿੱਡੀਆਂ ਗੁੰਦਦੀ ਆ ਤਾਰੇ ਤਾਰਾ ਸਿੰਘ
ਉਹ ਤੂੰ ਰੋਣਾ ਕਾ ਤੂੰ ਹੁੰਨਾ ਤਾਂ ਜੇ ਜੂੜਾ ਕਰਾਉਣਾ ਹੁੰਨਾ।
ਕਿ ਮਾਮਾ ਤੂੰ ਵੀ ਆਈ ਕਰਦਾ ਹੁੰਦਾ ਸੀ ਨਿੱਕਾ ਹੁੰਦਾ। ਤਾਰੇ ਮਾਮੇ ਨੇ ਕਿਹਾ ਮਾਮਾ ਤੁਸੀਂ ਵੀ ਆਈ ਕਰਦੇ ਸੀ।
ਹੈ ਤਾਰੇ? ਹੁਣ ਤਾਂ ਬਹੁਤ ਵੱਧ ਗਏ ਮੈਨੂੰ ਲੱਗਦਾ
ਉਹ ਤੁਸੀਂ ਵੀ ਆਏ ਕਰਦੇ ਸੀਗੇ।
ਹਾਂ।
ਤਾਰੇ ਤੇਰੇ ਵਾਲ ਬੜੇ ਵੱਧ ਗਏ ਹਨਾ ਹੁਣ ਓਏ।
ਹੋਰ ਅੰਜਲੀ ਨੇ ਲਾ ਲਾ ਤੇਲ ਵਧਾ ਤੇ।
ਤਾੜ ਤਾੜੇ ਦਾ ਤਾਂ ਜੂੜਾ ਵੱਡਾ ਹੋ ਗਿਆ ਵੀ ਹੁਣ।
ਥੱਲੇ ਨੀਵੇਂ ਬਾਬਾ
ਪਹਿਲਾਂ ਰਬੜ ਪਾਉਣੀ ਪਊ।
ਮੰਮਾ
ਹਮ ਵਾਲ ਮੋਟੇ ਵੀ ਬਾਹਲੇ ਆ ਨਾ।
ਉਹ ਚਬਾ
ਹੂੰ ਭਾਰੇ ਆ ਮੇਰੇ ਵਾਲ।
ਭਾਰੇ ਆ ਸ਼ੁਰੂ ਤੋਂ ਹੀ ਆਏ ਸੀ।
ਹੂੰ।
ਇਹ ਜਦੋਂ ਆਪਾਂ ਕੱਟ ਦਿੰਦੇ ਆ ਉਦੋਂ ਬਾਅਦ ਬਾਅਦ ਚ ਵਾਲੇ ਭਾਰੇ ਹੋ ਜਾਂਦੇ।
ਹੂੰ।
ਮੰਮਾ ਇਹਨੂੰ ਮੁੰਡੇ ਕੋਲੇ ਬੁੱਕ ਵੀ ਆ ਹੈਗੇ ਬੈਗ ਚੋਂ।
ਹੂੰ। ਇਹ ਹੈ ਕੀ ਆ ਜਾ
ਬਸ ਤੁਸੀਂ ਵੀ ਹੁਣ ਸਕੂਲੇ ਜਾਇਆ ਕਰਨਾ।
ਨਹੀਂ।
ਉਹ ਲੈ ਕੂਲੇ।
ਮੈਂ ਤਾਂ ਵੱਡੇ ਕੋਲੇ ਜਾਇਆ ਕਰਨਾ ਮਾਮਾ।
ਬਸ ਵੱਡੇ ਕੋਲੇ ਸ਼ੁਰੂ ਹੋ ਜਾਣਾ
ਵੱਡੇ ਕੂਲੇ ਹੀ ਹੁਣ। ਮੰਨੇ ਵਾਲੇ ਜਾਣਾ ਕਿ ਹੋਰ ਕੂਲੇ ਜਾਣਾ ਤੂੰ?
ਮੈਂ ਜਾਣਾ ਹੋਰ ਕੋਲੇ।
ਹੋਰ ਕੂਲੇ? ਮੰਨੇ ਨਾਲ ਨਹੀਂ ਜਾਣਾ।
ਹਾਂ ਮੈਂ ਤਾਂ ਮੰਮੇ ਵਾਲੇ ਨਹੀਂ ਜਾਣਾ। ਮੈਂ ਤਾਂ ਆਪਣੇ ਕੋਲ ਤਾਂ ਹਾਂ।
ਕੈਂਗ ਵਾਲੇ ਕੈਂਗ ਵਾਲੇ ਕੈਂਗ ਵਾਲੇ ਕੂਲ ਚ ਜਾਣਾ? ਕੈਂਗ ਵਾਲੇ ਚ।
ਕਿੰਗ ਨੇ ਵੱਢਿਆ ਸੀ ਤੈਨੂੰ?
ਹਾਂ ਕਹਿੰਦੀ ਨਹੀਂ ਵੱਡਿਆ ਸੀਗਾ ਮੈਨੂੰ।
ਉਹ ਟੁੜੀ ਦੀ ਉਹ ਆ ਗਿਆ ਲੈ।
ਹਾਂ ਉਹ ਆ ਗਿਆ ਕਿੰਗ।
ਹਾਂਜੀ ਕਿੰਗ ਜੀ।
ਮੰਮਾ ਉੱਪਰ ਜਾ ਕੇ ਮੇਰਾ ਮੇਰਾ ਜੰਪਰ ਲੱਭ ਨਹੀਂ ਜੰਪਰ ਨਹੀਂ ਮਿਲ ਰਿਹਾ।
ਹਾਂਜੀ। ਆਹ ਦੇਖੋ ਉਹਦੇ ਕਾਲਾ ਪਿਆ ਪੁੱਤ ਇੱਥੇ ਡਾੜਾ ਲੈ ਕੇ ਗਿਆ ਸੀ ਕੱਲ ਉੱਥੇ ਆਪਾਂ ਨੂੰ ਲੈਣ ਵਾਸਤੇ।
ਹੋ ਗਈ ਮਿੱਟੀ ਦਿਖਾਈ।
ਆਹ ਦੇਖ ਲੈ।
ਇਧਰੋਂ
ਪੂਰਾ ਜੂੜਾ ਕਰਨ ਦੇ ਨਾ।
ਮੰਮਾ
ਆਏਂ ਕਰ।
ਮੰਮਾ ਤੇ ਵੈਸੇ ਦਾ ਤਾਰੇ ਆਪਾਂ ਮਾਮੇ ਦਾ ਕੀ ਕਰ ਰਹੇ ਆ?
ਲੈ ਵੀ ਤਾਂ ਆਈ ਓਏ ਤਾੜੇ।
ਮੰਮਾ ਮੇਰੇ ਟੋਏ ਦਾ ਦੇ ਹਮ ਦੁੱਧੂ ਪੀਏਂਗੇ। ਹਮ ਦੁੱਧੂ ਪੀਉਂਗੇ ਤੂੰ ਪੀਉਂਗੇ।
ਆ ਨਹੀਂ ਉਹਨੇ ਵਿੱਚ
ਇਹ ਬਾਲ ਹੈ ਛੋਟੇ ਉੱਪਰ ਪਿੱਛੇ ਨੂੰ ਕਰਨਾ ਪੈਣਾ ਇਹਦਾ।
ਦੁੱਧੂ ਪੀਉਂਗੇ
ਆ ਲੈ ਚੱਕ ਓਏ ਬੋਦੀ ਹੋ ਗਈ ਆ ਦੇ
ਜੂੜਾ ਹੋ ਗਿਆ ਜੂੜਾ ਮਾਮਾ।
ਹੋ ਗਈ ਜੂੜਾ ਆਏਗਾ
ਹੈਂ ਜੂੜਾ ਹੋ ਗਿਆ।
ਯੇ
ਹੋ ਗਿਆ ਮਾਮੇ ਦਾ ਜੂੜਾ।
ਹਾਂ।
ਹੂੰ ਲੈ ਵੀ ਜੂੜਾ ਹੋ ਗਿਆ ਓਏ ਤਾੜੇ। ਹੋ ਗਿਆ ਦੇਖੀ। ਓ ਜੀ ਜੂੜਾ ਹੋ ਗਿਆ।
ਮੰਨੇ ਹੁਣ ਕਿਉਂ ਥੱਲੇ ਆਇਆ ਤੂੰ? ਹਮ ਸ਼ੂ ਲੱਭेंगे ਮੰਨੇ ਮੇਰੇ ਨਾਲ ਸ਼ੂ ਲਈ।
ਤੇੜੇ ਹੀ ਲਊ ਉਹ ਤਾਂ।
ਤਾਰੇ
ਤਾਰੇ ਤੂੰ ਆਕਾਰ ਬੈਨ ਮੂੰਹ ਚ ਪਾਈ ਜਾਂਦਾ।
ਹਾਂ। ਮੈਂ ਤੇਰੇ ਸ਼ੂ ਲੈਣ ਲੱਲਿਆ
ਔਰ ਹਲਾ
ਅੱਲਾ ਦੇਖ ਰਿਹਾ। ਤਾਰੇ ਮੈਂ ਅੱਗ ਲੈ ਸਕਦਾ? ਅੱਗ? ਨਹੀਂ। ਘੁਮਾਓ ਮੂੰਹ ਤੇ।
ਚੱਕੋ ਜੀ।
ਫਿਰ ਮੈਨੂੰ ਅੱਗ ਦੇ
ਮੰਨੇ ਉੱਥੇ ਰੁਮਾਲ ਪਿਆ ਮੰਨੇ ਨਹੀਂ ਨਾ।
ਹੋ ਗਿਆ।
ਹਾਂ ਹੁਣ ਤਾਂ ਹੋਣਾ ਹੀ ਆ। ਹੁਣ ਤਾਂ ਸੁੱਖ ਨਾਲ ਬਾਲ ਬਾਲ ਦੇ
ਬਦਤਮੀਜ਼ ਮਾਮਾ।
ਹੂੰ ਇਹ
ਮਾਮੀ ਨੇ ਮਾਮੇ ਨੂੰ ਆ ਭੇਜੇ ਨੇ। ਮਾਮੀ ਨੇ ਮਾਮੇ ਨੂੰ ਆ ਭੇਜੇ ਨੇ। ਨਾਲੇ ਲੈਟਰ ਵੀ।
ਕਿਹੜਾ ਲੈਟਰ?
ਨਾਲੇ ਲੈਟਰ ਵੀ। ਇਹਨੂੰ ਸੁੰਘ ਕੇ ਦੇਖੋ।
ਸਮੈਲ
ਚਲੋ ਜੀ ਬਸ। ਇਹ ਕਿਹਨੇ ਦਿੱਤੇ ਆ ਓਏ ਤਾਰੇ?
ਹੋਇਆ ਸਾਡੀ ਤੇ ਮਾਮੀ ਨੇ ਦਿੱਤੇ ਨੇ। ਮਾਮੇ ਦਾ ਗੁੱਟਾ ਗੁੱਟੀ ਹੋ ਮੰਮਾ ਉਹਦੇ ਉਹਦੇ ਮਾਮ- ਮਾਮੇ ਦਾ
ਨਾ ਨਾ ਨਾ। ਹੁਣ ਤਾਂ ਹੋਣ ਲੱਗ ਗਿਆ।
ਹੂੰ
ਗੁੱਟੀ। ਮਾਮੇ ਦੀ ਗੁੱਟੀ।
ਹੁਣ ਮਾਮੇ ਦੀ ਜੁੜੀ ਹੋ ਗਈ ਨਾ।
ਜੂੜਾ ਹੋ ਗਿਆ ਓਏ ਆਲੇ ਤਾਰਿਆ।
ਮਾਮੇ ਮੰਮਾ ਮੇਰੇ ਨਾਲ
ਯੇ ਤਾਰੇ ਜੁੜਾ ਹੋ ਗਿਆ।
ਜੂੜਾ।
ਜਾ ਮੋਟਾ ਦੀ ਤਾਰੀ ਮੇਰੇ
ਜੈ ਮਾਤਾ ਦੀ ਕਰ ਜੈ ਮਾਤਾ ਦੀ।
ਪਤਾ ਨਹੀਂ ਕਿੱਥੋਂ ਸਿੱਖਦਾ।
ਦੇਖ ਤਾਰੇ ਮਾਮੇ ਦਾ ਜੁੜਾ ਹੋ ਗਿਆ ਤੇਰੇ ਨਾਲ ਦਾ।
ਆਹ ਦੇ ਬੂਟ।
ਹਮ ਸ਼ੂ ਲਵੇਂਗੇ ਹਮ ਸਕੂਲੀ
ਇਹ ਪਾਤੇ ਖਲਾਰੇ ਇਹਨੇ ਤਾਂ ਬੂਟਾਂ ਦੇ।
ਅੱਜ ਤਾਂ ਭੈਣੇ ਪੂਰਾ ਹੀ ਤਿਆਰ ਕਰੂ ਲੈ ਵੀ ਚਿੱਟਾ ਰੁਮਾਲ ਪਾਉਣੇ ਆ।
ਤੂੰ ਵੀ ਮੈਨੂੰ ਲਾ ਹਾਂ ਆ ਗਿਆ।
ਆ ਗਿਆ। ਕਿਉਂ?
ਜੂੜੇ ਦਾ ਫਾਇਦਾ ਤਾਂ ਹੁੰਦਾ ਜੇ ਬੰਦਾ
ਹੋ ਗਿਆ
ਅਮਾ ਮਾਰ ਪਾਲ ਮੰਮਾ ਮੇਰੇ ਵੀ ਮਾਰ ਪਾਲ
ਜੂੜਾ ਢੱਕ ਕੇ ਰੱਖਦਾ। ਹੋਏ ਤੇਰੇ ਤਾਂ ਬਾਲਾ ਹੀ ਸੋਹਣਾ ਲੱਗਦਾ ਚੱਲ। ਇਹ ਜਿਹਾ ਨਹੀਂ ਹੁੰਦਾ।
ਕਿਆ ਮੇਰਾ
Milkha Singh reporting sir.
ਦੇਖ ਨਾ ਕਰਨ ਦੇ ਲੱਛਣ।
ਇਹਦੇ ਵਿੱਚ ਹੈ ਕੀ ਆ?
ਟੋਏ ਨੇ ਟੋਏ ਨੇ ਟੋਏ ਨੇ ਟੋਏ ਨੇ ਟੋਏ ਨੇ
ਕਿਹਨੇ ਦਿੱਤੇ ਆ?
ਮਾਮੀ ਨੇ ਮਾਮੀ ਨੇ ਮਾਮੀ ਨੇ।
ਚੱਲ ਖੋਲ ਕੇ ਦੇਖੋ।
ਮਾਮੀ ਨੇ। ਮਾਮਾ ਇਹਨੂੰ ਥੱਲੇ ਛੋਟਾ ਫੇਰ ਹੀ ਖੁੱਲੂ।
ਆ ਕਮਾਨ ਤਿਆਰ ਇਹ ਜੇ ਇਹਦੇ ਚ ਬਣਾ ਹੋਏ ਫੇਰ?
ਨਹੀਂ ਇਹਦੇ ਚ ਨਹੀਂ ਮਾਮੀ ਨੇ ਕਿਹਾ ਵੀ ਇੱਕ ਪਰਪਲ ਵਾਲੇ ਚ ਨੇ।
ਦੇਖੋ। ਕੀ ਆ ਕਿਹੜੇ ਟੋਏ ਆ?
ਹਾਂ ਇਹਦੇ ਚ ਨੇ ਇਹਦੇ ਚ ਨੇ। ਆ ਦੇ।
ਆ ਲਾ।
ਤਾਰੇ ਤਾਰੇ ਹੁਣ ਆਪ ਇਹਨੂੰ ਦੇਖਦੇ ਆ ਆ ਲੈ ਆ ਲੈ ਚੱਕ ਆ ਲੈ ਆ ਲੈ ਆ ਲੈ। ਭਈਆ ਤਾਰੇ ਕਿਹੜੇ ਆ? ਇਹ ਮੈਂ ਆਪ ਹੀ ਖੋਲ ਦੂੰ ਤੇਰੇ ਲਈ ਠੀਕ ਆ? ਇਹ ਮੇਰੇ ਨੇ ਤਾਰੇ ਇਹ ਮੇਰੇ ਨੇ ਇਹ ਮੇਰੇ ਸਕੂਲੇ ਲਈ ਨੇ।
ਕੀ
ਤਾਰੇ ਆ ਲੈ ਇੱਕ ਤੇਰਾ ਆ। ਹਾਂ ਆ ਲੈ।
ਮੇਰਾ ਟਰੱਕ ਕਿੱਥੇ ਗਿਆ?
ਹੋ ਟਰੱਕ ਵੀ ਲੈ ਕੇ ਆਂਦਾ ਤੂੰ।
ਟਰੱਕ ਲੈ ਕੇ ਹਾਂ ਟਰੱਕ ਵੀ ਲਿਆਂਦਾ ਛੋਟਾ ਭੀਮ ਵਾਲਾ।
ਹੈ ਮੋਟੂ?
ਆ ਲੈ। ਨਹੀਂ ਮੇਰਾ ਸੀਗਾ। ਅਹ, ਆ ਵੀ ਮੇਰਾ ਆ।
ਓਏ
ਤਾਰੇ ਇੱਕ ਇੱਕ ਇਹਦਾ
ਇਹਦਾ ਕੀ ਹੈ ਫਿਰ?
ਉਹਨੇ ਵੀ ਤਰਾ
ਆਲੇ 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 ਆਲੇ।
ਉਹ ਲਾ ਉਹ ਚੱਕ ਰੇਲ ਗੱਡੀ।
ਛੋਟਾ ਭੀਮ ਵਾਲਾ ਆ।
ਵੀ ਚੱਕ। ਬਾਦਸ਼ਾਹ ਇੰਨੇ ਸੀ?
ਮੈਂ ਲੱਗਦਾ ਹੋਰ ਹੀ ਹੈਗਾ ਲੱਗਦਾ ਹਮ
ਉਈ ਉਈ। ਬਸ ਮੈਨੂੰ ਲੱਗਦਾ ਇੰਨੇ ਹੀ ਸੀਗੇ। ਆ ਕਰਦੇ ਇਕੱਠੇ। ਬਸ।
ਹਮ ਤਾਂ ਬਸ।
ਤੜ ਤੇਰੇ ਦੋ ਹੀ ਸੀਗੇ?
ਮੰਨੇ ਆਪਾਂ ਦੋਨੇ ਹੀ
ਨਹੀਂ ਮੈਨੂੰ ਲੱਗਦਾ ਮੈਨੂੰ ਲੱਗਦਾ ਹੋਰ ਵੀ ਨੇ
ਨਹੀਂ ਉਹਨਾਂ ਵਿੱਚੋਂ ਹੋਣਗੇ ਇਹਦੇ ਅੱਧੇ।
ਮੰਨੇ ਇਹਦੀ ਤੇਰੀ ਗੱਡੀ ਦੇ ਮੰਨੇ ਮੰਨੇ ਆਪਾਂ ਇਹਦੇ ਤਾਂ ਦੋਨੇ ਖੇਡੂ
ਓਏ ਉਨ- ਉਹਨਾਂ ਚੋਂ ਅੱਧੇ ਹੋਣਗੇ ਇਹਦੇ। ਉਹਨਾਂ ਚੋਂ।
ਇਹਨਾਂ ਚੋਂ ਨਹੀਂ ਇਹ ਤਾਂ ਸਾਰੇ ਮੇਰੇ ਨੇ।
ਹਾਂ।
ਮੰਨੇ ਆਪਾਂ ਦੋਨੇ ਖੇਡੂ
ਮੈਨੂੰ ਪਤਾ ਇਹ ਕਿਹੜਾ ਇਹਦੇ ਵਿੱਚ ਮੈਂ ਦੇਖਾਂ ਵੀ ਇਹਦੇ ਵਿੱਚ ਸਾਰੇ ਕੀ ਆ।
ਡੈਡੀ ਨੂੰ ਬੋਲ ਕੇ ਆਇਆ ਮੈਂ।
ਓਏ ਇਹਦੇ ਚ ਤਾਂ ਦਵਾਈਆਂ।
ਇਹ ਤਾਂ ਦਵਾਈਆਂ ਨੇ। ਉਹ ਉਹ ਮੇਰੇ ਟੋਏ ਮੇਰੇ ਟੋਏ ਨਹੀਂ ਆ ਗਏ ਮੇਰੇ ਤਾਂ ਪਲੇਸਟੇਸ਼ਨ ਆ ਗਿਆ ਜਾਂ ਡਾਇਨਾਸੌਰ।
ਆ ਜਾ ਆ ਜਾ ਕੋਈ ਨਾ ਆ ਜਾ। ਆ ਜਾ
ਉਹ ਹੈਜਮਨ
ਹੈਡਰਮੈਨ?
ਮੰਨੇ ਇੱਕ
ਤਾਰੇ ਆਏ ਇਹ
ਮੰਨੇ ਇੱਕ ਆਪਾਂ ਗੱਡੀ ਤੋਂ ਲਾ ਲੂੰਗੇ।
ਹਾਂ।
ਆ ਆ ਆ ਸ਼ੀਸ਼ੇ ਤੇ ਲੱਗ ਜਾਂਦਾ।
ਹੂੰ।
ਜਾ ਜਾਂ ਤਾਰੇ ਪਏ ਤੇਰੇ ਅਹ, ਟਰੱਕ ਤੇ ਲਾ ਦੇਣੇ।
ਮਾਮਾ
ਮੈਂ ਤਾਂ
ਉਹ ਗ- ਬਸ ਤੇਰੇ ਇੰਨੇ ਟੋਆਈ ਆ ਦੋ।
ਮਾਮਾ ਇਹਨੂੰ ਆਪਾਂ ਲੋਲੋ ਗੱਡੀ ਤੇ ਲਾ ਲੂੰਗੇ।
ਹਾਂ। ਲੋਲੋ ਗੱਡੀ ਚਲਾਉਣ?
ਹਾਂ।
ਠੀਕ ਆ।
ਇਹਨੂੰ ਆਪਾਂ ਲੋਲੋ
ਇਹਦੇ ਦੋ ਟਵਾਈ ਆ ਬਸ ਆ।
ਨਹੀਂ।
ਉਹਦਾ ਮੰਨਾ ਕਹਿੰਦਾ ਮੇਰੇ ਆ
ਨਹੀਂ ਮੈਨੂੰ ਲੱਗਦਾ ਇਹਦੇ ਵਿੱਚ ਨੇ ਲੱਗਦਾ।
ਕ੍ਰਿਸ਼ਨ
ਤੇਰੇ ਭੂਆ ਨੇ ਤੇ ਮਾਮੀ ਨੇ ਕੀ ਲੈ ਕੇ ਦਿੱਤਾ ਸੀ ਪੁੱਤ?
ਹਾਂ
ਮੰਮਾ
ਬਾਪੂ ਨੇ ਵੀ ਲੈ ਕੇ ਦਿੱਤਾ ਸੀ।
ਸਟicker ਲੈ ਕੇ ਦਿੱਤੇ
ਪੈਨਸਲਾਂ ਕਿੱਥੇ ਆ? ਇਹ ਦੋ ਬਾਕਸ ਆ, ਇੱਕ ਮੰਨੇ, ਇੱਕ ਤੇਰਾ ਆ, ਇੱਕ ਮੰਨੇ ਦਾ ਆ।
ਹਾਂ ਇੱਕ ਇੱਕ ਮੈਂ ਮੈਂ ਕੱਢਣ ਹੀ ਲੱਗਿਆ ਸੀ।
ਇਹਦਾ ਕਹਿੰਦਾ ਮੇਰੇ ਆ।
ਨਹੀਂ।
ਆਹ ਕਿਹਦਾ ਆ?
ਮੰਮਾ ਇਹਨੂੰ ਪੁੱਛੋ।
ਹਾਂਜੀ।
ਉਹ ਇੱਕ ਉਹ ਮੇਰਾ ਹੋਏ ਇੱਕ ਹੀ ਆ ਮੇਰੇ ਕੋਲ।
ਨਹੀਂ ਆ ਤਾਂ ਮੇਰਾ ਆ
ਇੱਕ ਹੀ ਦਿੱਤਾ?
ਹਾਂ ਉਹ ਵੇਟ
ਤਾਰਿਆ ਤਾਰਿਆ
ਵੇਟ ਕਰ ਮੈਂ ਤੇਰੇ ਪੈਨਸਲਾਂ ਚੁੱਪ ਕਰ ਜਾ, ਮੈਂ ਤੇਰੇ ਪੈਨਸਲ ਕੱਢ ਕੇ ਦੇ ਰਿਹਾ।
ਦਾ ਤੇਰੇ
ਮਨਰਾਜ ਦਾ ਟਰੱਕ ਦਿੱਤਾ ਸੀ ਮਾਮੀ ਨੇ।
ਤਾਰੇ ਕੀ ਰੰਗ ਕੀ ਰੰਗ ਕੀ
ਇਹ ਤਾਂ ਮੇਰੇ ਨੇ।
ਆ ਲੈ
ਇਹ ਤੇਰੇ ਆ।
ਇੱਕ ਮੰਨੇ ਦੀ ਇੱਕ ਤਾਰੇ ਦੀ ਆ ਕੀ ਰਿੰਗ ਜਿਹੜੀ ਸੀਗੀ।
ਹਾਂ ਹਾਂ, ਮੈਂ ਤਾਰ ਨੂੰ ਕੀ ਰਿੰਗ ਇੱਕ ਦਿੱਤੀ ਸੀ।
ਆ ਲਿਆਓ ਕੀ ਰਿੰਗ ਮੈਨੂੰ ਦੇ ਦਿਓ।
ਕੀ ਰਿੰਗ ਮੇਰੀਆਂ ਨੇ, ਇਹ ਮੇਰਾ ਆ, ਮੈਂ ਬੈਗ ਤੇ ਲਾਣਾ ਦੀ।
ਓਕੇ ਤਾਰੇ, ਤੁਸੀਂ ਮੈਨੂੰ ਦੇ ਦਿਓ।
ਉਹ ਕਹਿੰਦਾ ਮੈਂ ਲੋਲੋ ਗੱਡੀ ਚਲਾਉਣਾ।
ਤੂੰ ਲੋਲਾ ਚਲਾਣਾ ਆ?
ਹਾਂ, ਲੋਲੋ ਤੇ ਲਾਣਾ ਆ।
ਅੱਛਾ, ਰੇਂਜ ਰੋਵਰ ਤੇ ਲਾਣਾ।
ਹਾਂ ਲੈ ਦੋ
ਹਾਏ, ਬਸ ਤੇਰੇ ਇੰਨੇ ਤੋਂ ਆਈ ਆ।
ਕੱਲੇ ਇੰਨੇ ਦੋ ਹੀ ਆ।
ਤੈਨੂੰ ਘੱਟ ਦਿੱਤੇ ਆ ਤਾਰੇ।
ਮੰਮਾ ਮੰਮਾ, ਮੇਰੇ ਵੀ ਘੱਟ ਨੇ, ਇਹਦੇ ਚ ਹੋਣੇ ਨੇ।
ਤਾਰੇ ਦੇ ਘੱਟ ਆ ਵਿਚਾਰੇ ਤਾਰੇ ਮੇਰੀ ਗੱਲ ਸੁਣ
ਚੱਕ ਕਈਆਂ ਗੱਡੀਆਂ, ਬਸ ਮਿੰਟ 10 ਹੀ ਜਾਣੇ ਆ।
ਬਸ ਗੱਡ- ਮਿੰਟ ਦਸ ਵੀ ਨਹੀਂ, ਮਿੰਟ ਦੋ ਹੀ ਆ ਬਸ
ਪੰਜ ਬਹੁਤ ਆ ਇਹਨੂੰ ਤਾਂ ਪੰਜ ਮਿੰਟ ਹੀ ਬਹੁਤ ਆ
ਬਸ 2 ਮਿੰਟ ਦੇ, ਹੁਣ ਟਾਇਰ ਟਰਈਆ ਖੁੱਲ ਜਾਣਾ ਇਹਨਾਂ ਦਾ।
ਮੰਨਿਆ ਤੂੰ ਸਾਰੀ ਸਟੇਸ਼ਨਰੀ ਇੱਕਦਮ ਨਾ ਖੋਲ, ਰੱਖ ਲੈ ਥੋੜੀ ਜੀ।
ਠੀਕ ਆ
ਆ ਲੈ ਨਹੀਂ।
ਵਧੀਆ
ਬਾਜਵਾ
ਬੋਜੂ ਬੋਜੂ ਹਾਂ।
ਮੰਮਾ ਚਾਚੇ ਨੇ ਮੈਨੂੰ ਜਿੰਮ ਤੇ ਕਿਉਂ ਕੱਢਿਆ ਸੀਗਾ?
ਚਾਚੇ ਨੇ
ਉੱਥੇ ਉੱਥੇ ਪੁੱਤ ਛੱਟ ਵੱਜਣੀ ਸੀ ਜਿੰਮ 'ਚ ਤੇਰੇ।
ਉੱਥੇ ਤੇ ਬੇਬੀ ਨਹੀਂ ਜਾਂਦੇ, ਬੇਬੀ ਲਾਓ ਨਹੀਂ ਹੈਗੇ।
ਚੱਕ।
ਤਾਕਤ ਮੇਰੇ ਕੋਲ ਐਨੀ ਆ, ਤੁਸੀਂ ਕਹਿੰਦਾ ਵੀ ਮੈਂ ਤਾਂ ਕੱਲਾ ਡੰਡਾ ਆ ਤਾਕਤ ਮੇਰੇ ਕੋਲ
ਓਏ ਸਾਰਾ ਆ ਹੁਣ ਚੱਕ ਕੇ ਸਿੱਟਣੇ ਪੈਣੇ ਉਧਰ।
ਚਲੋ ਰੋਟੀ ਖਾ ਲਓ
ਅਰੇ ਆ ਲੈ। ਚੱਕ ਤੇਰਾ ਨਵਾਂ ਟਰੈਕਟਰ ਲੈ, ਸਾਰੇ।
ਹੈਂ।
ਹਾਂ।
ਚਾਰ ਕਾਹਦਾ ਚਾਰ ਆ ਇਹ ਚ?
Thank you
ਇਹ ਚ ਕਾਹਦਾ ਚਾਰ ਆ?
ਅੰਬ ਦਾ।
ਅੰਬ ਦਾ ਚਾਰ ਆਇਆ
ਮਾਮਾ
ਇਹ ਮੰਮੀ ਨੇ ਭੇਜਿਆ।
ਮੈਂ ਆਨੰਦਪੁਰ ਤੋਂ ਕੀ ਲਿਆ?
ਅੱਛਾ
ਤੇ ਮਸਾਲਾ
ਮਸਾਲਾ ਅੱਛਾ ਆਇਆ ਜੀ ਮਸਾਲਾ।
ਮਾਮਾ
ਹੂੰ।
ਮੰਨਾ ਕੋ ਦੋਨੇ ਕਿਤੇ ਇਹਦੇ ਦਾ
ਹਲਦੀ ਚੜੀ ਹੁੰਦੀ ਹੈ ਘਰ ਦੀ।
ਅੱਛਾ।
ਹਾਂ ਤਾਰੀ, ਤੂੰ ਖੇਡ ਲੈ ਮੈਨੂੰ ਤੇ ਮਾਮਾ
ਆ ਇਹਦੇ ਚ ਕੀ ਆ ਡੱਬੇ ਚ?
ਇਹਦੇ ਚ ਵੀ ਹਲਦੀ ਆ।
ਮਾਮਾ ਮਾਮਾ
ਬਸ ਹੋਰ ਤਾਂ ਹੈ ਨਹੀਂ ਕੋ।
ਮਾਮਾ ਮਾਮਾ ਇਹ
ਨਹੀਂ
ਹਾਂ।
ਲਾਗੂ ਖੋਲੀ।
ਉਹ ਦੇਖੋ ਜਿਹੜਾ ਵੱਡੂ।
ਨਹੀਂ, ਮੈਂ ਤੇ ਬੋਲ ਨੂੰ
ਓਏ।
ਇਹ ਕਿਹਨੇ ਹੁਣ ਸਿਖਾਇਆ ਇਹ
ਮੈਨੂੰ ਕੀ ਪਤਾ ਹੁਣ ਆਇਆ ਤਾਂ ਤੁਹਾਡੇ ਆਹ ਚੁੰਡੀਆਂ ਤੂੰ ਵੜਦੀ ਆ, ਤੈਨੂੰ ਦੇਖ ਕੇ ਵੜਦਾ ਵਾ ਇਹ।
ਮੰਮਾ ਮੰਮਾ ਉਹ ਹਾਂ
ਆ ਇੰਦਰਜੀਤ ਆ ਘਰ ਵਾਲੀ ਨੇ ਭੇਜਿਆ ਦੀ ਨੇ।
ਹਾਂ ਤੇਰੀ ਘਰ ਵਾਲੇ ਨੇ ਭੇਜੇ।
ਤੂੰ ਮੇਰੇ ਘਰ ਵਾਲੀ ਦੀਆਂ ਪਾਲੀਆਂ ਲਈ ਜਾਂਦਾ ਸੀ ਓਏ। ਉਹ ਮੰਨੇ ਤੂੰ ਜਿਹੜਾ ਤੈਨੂੰ ਨਾਨੇ ਨੇ ਉਦਣ ਪੜਾਇਆ ਸੀਗਾ ਉਹ ਕਿੱਥੇ ਆ ਕਿਤਾਬ ਤੇਰੀ?
ਉਹ ਵਾਲੀ ਕਿਤਾਬ।
ਹੂੰ। ਕੀ ਪੜਾਇਆ ਸੀ ਨਾਨੇ ਨੇ ਤੈਨੂੰ ਉਦਣ?
ਗੁਰੂ ਗੋਬਿੰਦ ਸਿੰਘ ਦੀ ਹਿਸਟਰੀ ਤੇ ਮਹਾਰਾਜਾ ਦਲੀਪ ਸਿੰਘ ਦਾ ਉਹ ਉਹ ਨੋਟ ਹਜੇ ਮੇਰੇ ਕੋਲ ਹੈਗਾ ਮੰਮਾ ਦੇ ਪਰਸ 'ਚ ਪਿਆ।
ਹੂੰ। ਅੱਛਾ। ਕਿਹੜਾ ਨੋਟ?
ਮਾਮਾ।
ਅਹ ਉਹ ਜਿਹਦੇ 'ਚ
ਮਾਮਾ।
ਹਾਂ।
ਆਪਾਂ ਕੱਲ ਦਲੀਪ ਸਿੰਘ ਦੇ ਗਏ ਸੀ।
ਹਾਂ ਅਸੀਂ ਮਹਾਰਾਜਾ ਦਲੀਪ ਸਿੰਘ
ਆਪਾਂ ਗਏ ਸੀ ਕਿ ਗੱਡੀ 'ਚ।
ਹਾਂ ਤਾਰੇ
ਹੋਰ ਵਾਲੀ ਤਾਂ
ਉਹ ਚ ਚਾਚੇ ਨਾਲ।
ਤਾਰੇ ਤਾਰੇ
ਹਾਂ ਡੈਡ ਵਾਲੀ ਗੱਡੀ ਮਾਮਾ ਦੀਦੀ ਤਾਂ ਕਿਤੇ ਕਿਨੇ ਕਿਨੇ ਨਾ ਗਏ ਹੋਏ।
ਹਾਂ। ਹੂੰ। ਜੀਤੇ ਕੈਨੇਡਾ ਗਈ?
ਹਾਂ
ਹਾਂ ਜੀਤੇ ਦਾ ਵੀ ਕੱਲ ਬਾਦੇ ਸੀਗਾ।
ਹਾਂ ਮਾਂ ਇਹਨੂੰ
ਠੀਕ ਹੈ ਬੰਨ ਬਣ ਜੂ
ਯਾਰ ਹੈ ਹੂੰ
ਹਲਦੀ ਉਹ ਲਾਉਂਦੇ ਨੇ ਵਿੱਚ ਪਾ ਕੇ ਬੇਸਣ ਦੇ।
ਮਾਮਾ ਇੱਥੇ ਰਸਤਾ
ਹੂੰ ਹੂੰ ਕੀ ਕਰੀਏ ਇੱਥੇ ਬੈਠੇ
ਮਾਮਾ ਇਹ ਕੀ ਆ ਮਾਮਾ
ਹੂੰ ਇਹ ਬਸ।
ਚੱਲ ਖਾਈ।
ਨਹੀਂ ਮੁੰਨੇ ਪਲੀਜ਼ ਆ।